ਸਤਿ ਸ੍ਰੀ ਅਕਾਲ ਜੀ, ਤੁਸੀਂ ਤਲਵੰਡੀ ਭਾਈ ਲਾਈਵ ਨਾਲ ਜੁੜੇ ਹੋ। ਖੜੇ ਆ ਜੀ ਪਿੰਡ ਸੇਖਵਾਂ। ਸੇਖਵਾਂ ਦੇ ਵਿੱਚ ਸਾਹਮਣੇ ਤੁਸੀਂ ਦੇਖ ਰਹੇ ਹੋ ਟਾਈਲ ਅਤੇ ਸੈਂਟਰੀ ਦਾ ਸ਼ੋਰੂਮ ਹੈ, J M D tile and sanitation. ਬੜੀ ਤਰਾਸਦੀ ਦੀ ਗੱਲ ਹੈ ਕਿ ਇਸ ਸ਼ੋਰੂਮ ਦੇ ਵਿੱਚ ਅੱਜ ਚੌਥੀ ਵਾਰ ਚੋਰੀ ਹੋ ਗਈ ਹੈ ਔਰ ਇਸ ਤੋਂ ਵੀ ਵੱਡੀ ਜਿਹੜੀ ਹੈਰਾਨਗੀ ਵਾਲੀ ਗੱਲ ਹੈ ਕਿ ਅਜੇ ਪਿਛਲੇ ਹਫਤੇ ਸਤਾਰਾਂ ਅਗਸਤ ਨੂੰ ਹੀ ਇਸ ਸ਼ੋਰੂਮ ਦੇ ਅੰਦਰ ਵੱਡੀ ਚੋਰੀ ਹੋਈ ਸੀ ਤੇ ਲੰਘੀ ਰਾਤ ਚੋਰਾਂ ਨੇ ਇਸ ਸ਼ੋਰੂਮ ਤੇ ਫੇਰ ਧਾਵਾ ਬੋਲ ਦਿੱਤਾ ਔਰ ਬੇਖੌਫ ਹੋਏ ਚੋਰ ਜਿਹੜੇ ਆ ਇੱਥੋਂ ਲੱਖਾਂ ਰੁਪਈਏ ਦਾ ਸਮਾਨ ਚੋਰੀ ਕਰਕੇ ਲੈ ਗਏ ਆ। ਕੁਝ ਦਿਨ ਪਹਿਲਾਂ ਚੋਰੀ ਹੋਈ ਸੀ ਤਾਂ ਪੁਲਿਸ ਨੇ ਪਹੁੰਚ ਕਰਕੇ ਇੱਥੇ ਆਪਦੀ ਸਾਰੀ ਕਾਰਵਾਈ ਮੁਕੰਮਲ ਕੀਤੀ ਸੀ, ਪਰ ਪੁਲਿਸ ਵੱਲੋਂ ਵੀ ਚੋਰਾਂ ਦਾ ਕਿਸੇ ਤਰ੍ਹਾਂ ਦਾ ਵੀ ਪਿੱਛਾ ਨਹੀਂ ਕੀਤਾ ਗਿਆ। ਹਜੇ ਤੱਕ ਕਾਰਵਾਈ ਠੱਪ ਪਈ ਸੀ, ਜਿਸ ਕਾਰਨ ਚੋਰਾਂ ਦੇ ਹੌਸਲੇ ਹੋਰ ਬੁਲੰਦ ਹੋ ਗਏ ਤੇ ਅੱਜ ਦੂਜੀ ਵਾਰ ਜਿਹੜਾ ਹੈਗਾ ਚੋਰਾਂ ਨੇ ਇਸ ਦੁਕਾਨ ਇਸ ਸ਼ੋਰੂਮ ਦੇ ਉੱਪਰ ਧਾਵਾ ਬੋਲ ਦਿੱਤਾ। ਤੁਹਾਨੂੰ ਦਿਖਾਉਂਦੇ ਆ ਕਿ ਚੋਰ ਸ਼ੋਰੂਮ ਦੀ ਕੰਧ ਨੂੰ ਪਾੜ ਲਾ ਕੇ ਅੰਦਰ ਦਾਖਲ ਹੋਏ। ਤੁਹਾਨੂੰ ਦਿਖਾਉਂਦੇ ਆ, ਛੋਟਾ ਜਿਹਾ ਪਾੜ ਚੋਰਾਂ ਵੱਲੋਂ ਲਾਇਆ ਗਿਆ ਤੇ ਚੋਰ ਜਿਹੜਾ ਹੈਗਾ ਅੰਦਰ ਦਾਖਲ ਹੋ ਕੇ ਲੱਖਾਂ ਰੁਪਈਏ ਦਾ ਸੈਂਟਰੀ ਦਾ ਸਮਾਨ ਜਿਹੜਾ ਉਹ ਚੋਰੀ ਕਰਕੇ ਲੈ ਗਏ। ਆਹ ਪਾੜ ਲਾਇਆ ਚੋਰਾਂ ਵੱਲੋਂ, ਆਹ ਪਾੜ ਲਾਇਆ ਗਿਆ ਸੀ, ਚੋਰ ਅੰਦਰ ਦਾਖਲ ਹੋਏ ਆ ਤੇ ਬਹੁਤ ਸਾਰਾ ਸਮਾਨ ਜਿਹੜਾ ਸੈਂਟਰੀ ਦਾ ਅੰਦਰ ਕੀਮਤੀ ਸਮਾਨ ਪਿਆ ਸੀ, ਉਹ ਸਾਰਾ ਚੋਰੀ ਕਰਕੇ ਲੈ ਗਏ ਆ। ਤੁਸੀਂ ਦੇਖ ਸਕਦੇ ਹੋ ਚੋਰਾਂ ਨੇ ਡੱਬੀਆਂ ਵੀ ਜਿਹੜੀਆਂ ਕੁਛ ਸਮਾਨ ਦੀਆਂ ਜਿਹੜੇ ਡੱਬੇ ਹੈਗੇ ਆ, ਰੈਪਰ ਹੈਗੇ ਆ, ਉਹ ਇੱਥੇ ਹੀ ਸੁੱਟ ਗਏ ਤੇ ਲੱਖਾਂ ਰੁਪਈਏ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਤੁਹਾਨੂੰ ਚੋਰੀ ਵਾਲੀ ਜਗ੍ਹਾ ਵੀ ਵਿਖਾਉਂਦੇ ਆ ਕਿ ਕਿਵੇਂ ਕਮਰੇ ਦੇ ਅੰਦਰ ਪਿਆ ਸਮਾਨ ਜਿਹੜਾ ਚੋਰਾਂ ਵੱਲੋਂ ਚੋਰੀ ਕੀਤਾ ਗਿਆ। ਇੱਥੋਂ ਦੀ ਚੋਰ ਐਸ ਪਾੜ ਥਾਣੀ ਦਾਖਲ ਹੋਏ ਆ ਤੇ ਉਸ ਤੋਂ ਬਾਅਦ ਜਿਹੜਾ ਦੂਸਰਾ ਜਿਹੜਾ ਪੋਰਸ਼ਨ ਆ ਜਿੱਥੇ ਸੈਂਟਰੀ ਦਾ ਸਮਾਨ ਪਿਆ ਹੁੰਦਾ ਹੈ, ਉਹ ਉੱਥੋਂ ਸਾਰਾ ਸਮਾਨ ਚੋਰੀ ਕਰਕੇ ਜਿਹੜਾ ਲੈ ਗਏ। ਆ ਜਿਹੜਾ ਕੀਮਤੀ ਸਮਾਨ ਹੁੰਦਾ, ਆਹ ਸਾਰੇ ਡੱਬੇ, ਆਹ ਸਾਰੇ ਖਾਨੇ ਜਿਹੜੇ ਹੈਗੇ ਤੁਸੀਂ ਦੇਖ ਸਕਦੇ ਹੋ ਖਾਲੀ ਕੀਤੇ ਪਏ ਆ। ਸਿਰਫ ਪਲਾਸਟਿਕ ਵਾਲਾ ਸਮਾਨ ਚੋਰਾਂ ਵੱਲੋਂ ਛੱਡਿਆ ਗਿਆ, ਬਾਕੀ ਜਿੰਨਾ ਕੀਮਤੀ ਸਮਾਨ ਸੀ ਵੱਖ-ਵੱਖ ਕੰਪਨੀਆਂ ਦਾ, ਸੈਂਟਰੀ ਦਾ, ਉਹ ਸਾਰਾ ਚੋਰ ਚੋਰੀ ਕਰਕੇ ਲੈ ਗਏ। ਤੁਸੀਂ ਦੇਖ ਸਕਦੇ ਹੋ ਆਹ ਸਾਰਾ ਸਮਾਨ, ਆਹ ਸਾਰੇ ਖਾਨੇ ਖਾਲੀ ਕਰਕੇ ਸੁੱਟ ਗਏ ਅਤੇ ਲੱਖਾਂ ਰੁਪਈਆਂ ਦਾ ਸਮਾਨ ਜਿਹੜਾ ਹੈਗਾ ਉਹ ਚੋਰੀ ਹੋ ਗਿਆ। ਪਿਛਲੇ ਹਫਤੇ ਇਸੇ ਦੁਕਾਨ 'ਤੇ ਚੋਰੀ ਹੋਈ ਸੀ ਔਰ ਉਦੋਂ ਵੀ ਲੱਖਾਂ ਰੁਪਈਏ ਦਾ ਨੁਕਸਾਨ ਹੋਇਆ ਸੀ। ਦੁਕਾਨਦਾਰ ਵੀਰਾਂ ਦੇ ਦੱਸਣ ਮੁਤਾਬਕ ਇਸ ਤੋਂ ਪਹਿਲਾਂ ਉਹਨਾਂ ਦੀਆਂ ਟੂਟੀਆਂ ਚੋਰੀ ਹੋਈਆਂ ਸੀਗੀਆਂ। ਉਸ ਤੋਂ ਉਪਰੰਤ ਲੰਘੀ ਸਰਦੀ ਦੌਰਾਨ ਉਹਨਾਂ ਦੇ ਸ਼ੋਅਰੂਮ ਦੇ ਉੱਪਰੋਂ ਸਾਰੇ ਏ ਸੀ ਜਿਹੜੇ ਹੈਗੇ ਆ ਉਹਨਾਂ ਦੇ ਆਊਟਡੋਰ ਏਸੀਆਂ ਦੇ, ਉਹ ਚੋਰੀ ਕਰਕੇ ਲੈ ਗਏ ਸੀ। ਇੱਕ ਸਾਲ ਦੇ ਵਿੱਚ ਇਹਨਾਂ ਦੁਕਾਨ ਇਹਨਾਂ ਵੀਰਾਂ ਦੀ, ਸ਼ੋਅਰੂਮ ਦੇ ਮਾਲਕਾਂ ਦੀ ਚੌਥੀ ਚੋਰੀ ਹੋ ਗਈ ਹੈ ਔਰ ਚੋਰੀ ਵੀ ਲੱਖਾਂ ਰੁਪਈਏ ਦੀ। ਤੁਸੀਂ ਵੇਖ ਸਕਦੇ ਹੋ ਕਿ ਅੱਜ ਕੱਲ੍ਹ ਕਾਰੋਬਾਰਾਂ ਦੇ ਵਿੱਚ ਕਿੰਨੀਆਂ ਕੁ ਕਮਾਈਆਂ ਅਤੇ ਜਿਹੜੇ ਚੋਰ ਆ ਉਹ ਹੱਥ ਸਾਫ਼ ਕਰ ਗਏ ਅਤੇ ਇੱਕ ਸਾਲ ਦੇ ਵਿੱਚ ਵਿੱਚ ਹੀ ਇਹਨਾਂ ਨੇ ਇਹਨਾਂ ਦੁਕਾਨਦਾਰ ਵੀਰਾਂ ਦਾ ਲੱਖਾਂ ਰੁਪਈਏ ਦਾ ਨੁਕਸਾਨ ਕਰਤਾ। ਅਤੇ ਜਿਹੜੇ ਦੁਕਾਨਦਾਰ ਨੂੰ ਇੰਨਾ ਵੱਡਾ ਘਾਟਾ ਇੱਕ ਸਾਲ ਦੇ ਵਿੱਚ ਹੀ ਪੈ ਜੇ, ਉਹਦਾ ਕਾਰੋਬਾਰ ਮੁੜ ਲੀਹ 'ਤੇ ਕਿਵੇਂ ਆਊਗਾ, ਇਹ ਤੁਸੀਂ ਸਾਰੇ ਸੋਚ ਸਕਦੇ ਹੋ। ਸ਼ੋਅਰੂਮ ਦੇ ਮਾਲਕ ਵੀਰਾਂ ਨਾਲ ਗੱਲਬਾਤ ਕਰਾਂਗੇ ਕਿੰਨਾ ਕੁ ਨੁਕਸਾਨ ਹੈ ਅਤੇ ਲਵਾਂਗੇ ਉਹਨਾਂ ਤੋਂ ਸਾਰੀ ਜਾਣਕਾਰੀ। ਟਿੰਕੂ ਜੀ, ਚੋਰੀ ਹੋਈ, ਕਿਵੇਂ ਹੋਈ ਹੈ ਜੀ?
ਇਹ ਸਾਡੀ ਦੁਕਾਨ ਹੈ ਜੀ ਤਲਵੰਡੀ ਤੋਂ ਜੀਰਾ ਨੈਸ਼ਨਲ ਹਾਈਵੇ ਤੇ।
ਹਾਂਜੀ।
ਸਤਾਰਾਂ ਤਰੀਕ ਨੂੰ ਪਹਿਲਾਂ ਸਾਡੀ ਦੁਕਾਨ ਤੇ ਚੋਰੀ ਹੋ ਕੇ ਹਟੀ ਹੈ ਜੀ, ਉਹਦੀ ਐਫ ਆਈ ਆਰ ਦਰਜ ਹੈ ਜੀ।
ਹਾਂਜੀ।
ਉਸ ਚੋਰੀ ਦੇ ਸਬੰਧ 'ਚ ਵੀ ਹਜੇ ਤੱਕ ਸਾਨੂੰ ਕੁਝ ਨਹੀਂ ਪਤਾ ਲੱਗਿਆ। ਇਹ ਰਾਤ ਕੱਲ੍ਹ ਰਾਤ ਦੁਬਾਰਾ ਫੇਰ ਚੋਰੀ ਹੋ ਗਈ ਜੀ ਸਾਡੀ ਦੁਕਾਨ।
ਅੱਛਾ, ਕਿਵੇਂ ਆਏ ਜੀ ਚੋਰ?
ਐਤਕੀ ਇਹ ਪਿਛਲੇ ਪਾਸਿਓਂ ਸਾਡੇ ਦੁਕਾਨ ਦੇ ਜੀ ਕੰਧ ਤੇ ਪਾੜ ਲਾ ਕੇ ਫੇਰ ਅੰਦਰ ਵੜੇ ਆ।
ਹਾਂਜੀ। ਅੱਛਾ, ਕਿੰਨਾ ਕੁ ਨੁਕਸਾਨ ਹੈਗਾ ਟਿੰਕੂ ਜੀ?
ਸਾਡੇ ਸੈਂਟਰੀ ਦਾ ਸਮਾਨ ਹੁੰਦਾ ਜੀ, ਟੂਟੀਆਂ ਦਾ, ਜੋ ਵੀ ਪਿੱਤਲ ਦਾ, ਜੋ ਵੀ ਸਾਰਾ ਸਮਾਨ ਹੈ, ਉਹ ਤਕਰੀਬਨ ਮੰਨ ਕੇ ਚੱਲੋ ਜੀ ਹੁਣ ਦੁਕਾਨ 'ਚ ਜ਼ਿਆਦਾ ਤਾਂ ਪਤਾ ਨਹੀਂ ਲੱਗਦਾ, ਪਰ ਦੋ ਢਾਈ ਲੱਖ ਰੁਪਏ ਦਾ ਨੁਕਸਾਨ ਹੈਗਾ ਜੀ। ਇੰਨਾ ਹੀ ਪਹਿਲੀ ਚੋਰੀ ਦਾ ਸੀ ਜੀ, ਸਤਾਰਾਂ ਤਰੀਕ ਨੂੰ ਵੀ ਇੰਨਾ ਹੀ ਨੁਕਸਾਨ ਸੀ।
ਅੱਛਾ, ਪਹਿਲਾਂ ਤੁਸੀਂ ਪਰਚਾ ਕਰਵਾਇਆ ਸੀ, ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਨੇ ਕਾਰਵਾਈ ਜੀ ਡੰਪ ਚੁਕਾਇਆ ਸੀ ਜੀ, ਮੁੰਡੇ ਇੱਥੇ ਆ ਕੇ ਚੱਕ ਕੇ ਗਏ ਆ, ਜਿਹੜਾ ਕੋਈ ਮੋਬਾਈਲ ਟਾਵਰ ਉਹ ਕਰਦੇ ਆ, ਉਹਦੀ ਲਿਸਟ ਲੁਸਟ ਬਣੀ ਆ ਸਾਰੀ।
ਠੀਕ ਹੈ।
ਉਹਨਾਂ ਨਾਲ ਗੱਲ ਹੁੰਦੀ ਆ ਤਾਂ ਉਹੀ ਕਹਿ ਰਹੇ ਆ ਜੀ ਵੀ ਦੇਖ ਰਹੇ ਆ ਅਸੀਂ, ਲੱਭ ਰਹੇ ਆ ਜੀ।
ਅੱਛਾ, ਹੁਣ ਇਹ ਰਾਤ ਜਿਹੜੀ ਘਟਨਾ ਹੋਈ ਹੈ ਕਿੰਨੇ ਕੁ ਵਜੇ ਦੀ ਹੈ, ਕੋਈ ਕੈਮਰਿਆਂ ਦੇ ਵਿੱਚ ਆਇਆ ਹੋਵੇ?
ਇਹ ਬਾਰਾਂ ਵੱਜ ਕੇ ਕਿੰਨੇ ਮਿੰਟ ਤੇ, ਬਾਰਾਂ ਪੱਚੀ ਤੋਂ ਲੈ ਕੇ ਜੀ ਬਾਰਾਂ ਅਠਵੰਜਾ ਤੱਕ ਉਹ ਅਠਵੰਜਾ ਤੱਕ ਸਾਡੀ ਦੁਕਾਨ ਤੇ ਰਹੇ ਆ ਜੀ।
ਬਾਰਾਂ ਪੱਚੀ ਤੋਂ।
ਉਹਦੀ ਬਕਾਇਦਾ ਕੈਮਰੇ 'ਚ ਮੂਵੀ ਬਣੀ ਵੀ ਹੈ ਉਹਨਾਂ ਦੀ। ਉਹਨਾਂ ਦੇ ਕੋਈ ਡਰ ਨਹੀਂ ਜੀ ਚੋਰਾਂ ਦੇ ਮਨ ਤੇ, ਬਿਲਕੁਲ ਉਹਨਾਂ ਨੂੰ ਪਤਾ ਹੈ ਸਾਡੀ ਕੈਮਰਿਆਂ 'ਚ ਫੋਟੋ ਆਈ ਜਾਂਦੀ, ਕੋਈ ਕਿਸੇ ਕਿਸਮ ਦੀ ਉਹਨਾਂ ਦੇ ਚਿੰਤਾ ਹੀ ਹੈ ਨਹੀਂ ਗੀ ਵੀ ਅਸੀਂ ਚੋਰੀ ਕਰ ਰਹੇ ਹਾਂ, ਕੋਈ ਡਰ ਨਹੀਂ ਉਹਨਾਂ ਨੂੰ ਕਿਸੇ ਦਾ ਵੀ।